ਹਾਂਜੀ,
ਅੱਜ ਐਤਵਾਰ 24 ਜਨਵਰੀ 2010 ਸਪੋਕਸਮੈਨ ਦੇ ਪੰਨਾ ਨੰਬਰ 7 ਇੱਕ ਖਬਰ ਆਈ ਹੈ ਜੀ ਵੀ RSS ਦੀ ਵੈਬਸਾਈਟ ਸੰਘ ਪਰਿਵਾਰ ਤੇ ਇੱਕ ਆਗੂ ਰਮਾਕਾਂਤ ਤਿਵਾੜੀ ਨੇ ਇੱਕ ਲੇਖ ਲਿਖਿਆ ਜੀ, ਜਿਸ ਵਿੱਚ ਉਹਨੇ ਹਰਿਮੰਦਰ ਸਾਹਿਬ ਦਾ ਗਿਆ ਸੀ, ਉੱਥੇ ਇੱਕ ਜ਼ਿਕਰ ਕੀਤਾ ਜਾ ਕੇ।
ਹਾਂ
ਉਹਨੇ ਇੱਕ ਆਪਣਾ ਉਹਦੇ ਵਿੱਚ ਲਿਖਿਆ ਹੈ ਕਿ ਜੋ ਸਿੱਖ ਹਨ ਉਹ ਤਾਂ ਹਿੰਦੂ ਧਰਮ ਦਾ ਅੰਗ ਹੀ ਹਨ, ਤੇ ਇਹ ਸਿੱਧੇ ਤੌਰ ਤੇ ਰਾਮ ਜਨਮ ਭੂਮੀ ਦੇ ਅੰਦੋਲਨ 'ਚ ਹਿੱਸਾ ਕਿਉਂ ਨਹੀਂ ਲੈਂਦੇ?
ਹਾਂ ਹਾਂ।
ਉਹਦਾ ਇੱਕ ਸਵਾਲ ਹੈ ਸਿੱਖਾਂ ਨੂੰ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਜਿਹੜਾ ਹੈ ਨਾ ਰਮਾਕਾਂਤ ਦਾ ਨਾ, ਕੀ ਹੈ
ਰਮਾਕਾਂਤ ਤਿਵਾੜੀ।
ਰਮਾਕਾਂਤ ਤਿਵਾੜੀ ਨੂੰ ਧਰਮ ਬਾਰੇ ਨੌਲੇਜ ਬਹੁਤ ਘੱਟ ਹੈ। ਉਹਨੂੰ ਧਰਮ ਦਾ ਗਿਆਨ ਨਹੀਂ ਹੈਗਾ। ਉਹ ਪਹਿਲਾਂ ਆਪਣਾ ਗਿਆਨ ਵੇਦ ਤੋਂ ਲੈ ਕੇ ਪੜ੍ਹੇ ਧਰਮ ਕੀ ਹੈ। ਜਿਹੜਾ ਧਰਮ ਹੈ ਵੇਦ ਦੇ ਉੱਤੇ ਆਧਾਰਿਤ ਹੈ, ਵੇਦ ਨੂੰ ਮੰਨਦੀ ਹੈ ਬਾਣੀ। ਵੇਦ ਦੇ ਵਿੱਚ ਸੱਚ ਧਰਮ ਹੈ, ਵੇਦ ਵਿੱਚ ਬ੍ਰਹਮ ਗਿਆਨ ਹੈ। ਜਦੋਂ ਤੋਂ ਇਹ ਵੇਦ ਤੋਂ ਹਟ ਗਏ ਨਾ, ਵੇਦ ਛੱਡ ਕੇ ਇਹਨਾਂ ਨੇ ਸਿਮਰਤ ਸ਼ਾਸਤਰ ਘੜ ਲਏ, ਮਨੂ ਨੇ ਮਨੂ ਸਿਮਰਤੀ ਘੜ ਲਈ, ਮਨੂਵਾਦ ਪੈਦਾ ਹੋ ਗਿਆ। ਇਹ ਸੱਚ ਛੱਡ ਕੇ ਝੂਠ ਦੇ ਉੱਤੇ ਚਲੇ ਗਏ। ਝੂਠ ਤੇ ਆਧਾਰਿਤ ਧਰਮ ਹੈ ਇਹ। ਸਿਮਰਤ Gurbani ਵੇਦ ਤੇ ਆਧਾਰਿਤ ਹੈ, ਹਿੰਦੂ ਧਰਮ ਸਿਮਰਤ ਸ਼ਾਸਤਰਾਂ ਦੇ ਆਧਾਰਿਤ ਹੈ। ਇਹ ਮੂਰਤੀ ਪੂਜਾ ਨੇ ਹੈ।
Gurbani ਇੱਕ ਸਵਾਲ ਉੱਠਦਾ ਜੀ, ਸਵਾਲ ਤਾਂ ਵੈਸੇ ਹੋਰ ਸੀਗਾ, ਇਹ ਵੀ ਦੱਸ ਦਿਓ ਕਿ ਵੇਦ ਤੇ ਕਿਵੇਂ ਆਧਾਰਿਤ ਹੈ ਜੀ, ਇਹ ਕਲੀਅਰ ਕਰ ਦਿਓ ਗੱਲ।
ਇਹ ਹੈਗਾ ਬ੍ਰਹਮ ਗਿਆਨ, ਆਤਮ ਗਿਆਨ। ਵੇਦ ਵਿੱਚ ਆਤਮ ਗਿਆਨ ਹੈਗਾ। ਆਤਮ ਗਿਆਨ ਤੇ ਆਤਮ ਗਿਆਨ ਹੈ ਇਹਦੇ ਵਿੱਚ। ਆਤਮ ਗਿਆਨ ਧਰਮ ਹੈ ਸਾਡਾ, ਆਤਮਾ ਦਾ ਗਿਆਨ ਹਾਸਲ ਕਰਨਾ, ਆਤਮ ਗਿਆਨ ਬਿਨਾਂ ਮੁਕਤੀ ਹੈ ਨਹੀਂ।
ਹੂੰ
ਤੇ ਆਤਮ ਗਿਆਨ ਦੀ ਸ਼ਾਸਤਰਾਂ ਦੇ ਵਿੱਚ ਕੋਈ ਜ਼ਿਕਰ ਨਹੀਂ ਹੈ। ਆਤਮਾ ਕੀ ਹੈ ਇਹਦਾ ਜਵਾਬ ਸ਼ਾਸਤਰ ਔਰ ਸਿਮਰਤਾਂ ਦੇ ਵਿੱਚ ਹੈ ਨਹੀਂਗਾ। ਉੱਥੇ ਤਾਂ ਸਿਰਫ ਸਾਖੀਆਂ ਨੇ ਬੰਦਿਆਂ ਦੀਆਂ।
ਹੂੰ
ਉਹ ਬੰਦਿਆਂ ਦਾ ਜਿਹੜੇ ਜਨਮ ਲਏ ਆ, ਜਿਨ੍ਹਾਂ ਨੇ ਰਾਜਿਆਂ ਨੇ, ਅਵਤਾਰਾਂ ਨੇ, ਉਹਨਾਂ ਨੂੰ ਮੰਨਦੇ ਨੇ। ਇਹ ਬੰਦਿਆਂ ਨੂੰ ਮੰਨਣ ਵਾਲੇ ਨੇ ਜਿਹੜੇ ਜਨਮ ਲਿਆ। ਅਸੀਂ ਪਰਮੇਸ਼ਰ ਨੂੰ, ਅਕਾਲ ਪੁਰਖ ਨੂੰ ਮੰਨਣ ਵਾਲੇ ਹਾਂ, ਜਿਹਨੇ ਸਾਰੇ ਪੈਦਾ ਕੀਤੇ ਨੇ,
ਹੂੰ
ਜਿਹਨੇ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਉਹ ਰਾਮ ਹੈ ਸਾਡਾ। ਸਾਧੋ ਰਚਨਾ ਰਾਮ ਬਣਾਈ ਕਹਿੰਦੀ ਹੈ ਬਾਣੀ।
ਹੂੰ
ਤੇ ਇਹਨਾਂ ਦਾ ਰਾਮ ਤਾਂ ਉਹ ਹੈ ਜਿਹਨੂੰ ਦਸਮ ਪਾਤਸ਼ਾਹ ਕਹਿ ਰਹੇ ਨੇ ਵੀ ਸਾਡੇ ਬਜ਼ੁਰਗ ਸੀ ਪੂਰਵ ਜਿੱਤੇ।
ਰਾਮਚੰਦਰ ਜਿਹੜਾ ਹੈਗਾ, ਸੂਰਜ ਬੰਸੀ ਆ ਜਿਹੜਾ, ਉਹ ਤਾਂ ਪਰਮੇਸ਼ਰ ਦੇ ਪੈਦਾ ਕੀਤੇ ਹੋਏ ਬੰਦੇ ਸੀਗੇ। ਇਹ ਬੰਦਿਆਂ ਦੇ ਪੁਜਾਰੀ ਨੇ ਸਾਡੇ ਬਜ਼ੁਰਗਾਂ ਦੇ, ਉਹ ਗੱਲ ਅਲੱਗ ਹੈ। ਅਸੀਂ ਆਪਣੇ ਬਜ਼ੁਰਗਾਂ ਦੇ ਪੁਜਾਰੀ ਨਹੀਂ ਹੈਗੇ, ਅਸੀਂ ਤਾਂ ਪਰਮੇਸ਼ਰ ਦੇ ਪੁਜਾਰੀ ਹਾਂ। ਸਾਡਾ ਧਰਮ ਸੱਚ ਧਰਮ ਹੈ, ਪਰਮੇਸ਼ਰ ਦੇ ਪੁਜਾਰੀ ਹਾਂ ਅਸੀਂ। ਇਹ ਬੰਦਿਆਂ ਵਿਅਕਤੀਆਂ ਦੇ ਪੁਜਾਰੀ ਨੇ। ਅਸੀਂ ਕਰਤੇ ਦੇ ਪੁਜਾਰੀ ਹਾਂ, ਇਹ ਕਿਰਤ ਦੇ ਪੁਜਾਰੀ ਨੇ। ਜਿਹੜੇ ਕਿਰਤ ਦੇ ਪੁਜਾਰੀ ਨੇ, ਮੁਸਲਮਾਨ ਵੀ ਕਰਤੇ ਦੇ ਪੁਜਾਰੀ ਨੇ, ਕਿਰਤ ਦੇ ਪੁਜਾਰੀ ਨਹੀਂ ਹੈਗੇ। ਮੁਸਲਮਾਨ ਇਹਨਾਂ ਨੂੰ ਹਿੰਦੂ ਤਾਂ ਕਹਿਣ ਲੱਗੇ ਸੀ ਕਿਉਂਕਿ ਇਹਨਾਂ ਨੇ ਕਰਤਾ ਛੱਡ ਕੇ ਕਿਰਤ ਦੀ ਪੂਜਾ ਸ਼ੁਰੂ ਕਰਤੀ ਸੀ। ਵਰਨਾ ਹਿੰਦੂ ਧਰਮ ਨਾ ਕਿਸੇ ਸ਼ਾਸਤਰ 'ਚ ਹੈ, ਨਾ ਸਿਮਰਤੀ 'ਚ ਹੈ, ਨਾ ਹਿੰਦੀ ਦੀ ਡਿਕਸ਼ਨਰੀ ਵਿੱਚ ਨਹੀਂ ਸੀ ਪਹਿਲਾਂ। ਇਹ ਤਾਂ 1000-1200 ਸਾਲ ਤੇ ਹਿੰਦੁਸਤਾਨ 'ਚ ਆਇਆ ਲਫ਼ਜ਼, ਪਹਿਲਾਂ ਹੈ ਹੀ ਨਹੀਂ ਸੀ। ਹਿੰਦੁਸਤਾਨ ਵੀ ਇਹਦਾ ਨਾਂ ਭਾਰਤ ਹੈ, ਸਾਡੇ ਦੇਸ਼ ਦਾ ਨਾਂ ਭਾਰਤ। ਹਿੰਦੁਸਤਾਨ ਵੀ ਉਹ ਕਹਿੰਦੇ ਨੇ ਮੁਸਲਮਾਨ। ਕਿਉਂ? ਇੱਥੇ ਦੇ ਲੋਕ ਜਿਹੜੇ ਰਹਿਣ ਵਾਲੇ ਤੇ ਇਹਨਾਂ ਨੇ ਅਸਲੀ ਧਰਮ ਛੱਡ ਕੇ ਨਕਲੀ ਧਰਮ ਅਪਣਾ ਲਿਆ ਸੀ, ਮਾਇਆ ਦੇ ਪੁਜਾਰੀ ਹੋ ਗਏ ਸੀ, ਮਾਇਆਧਾਰੀ ਹੋ ਗਏ ਸੀ। ਦੇਹ ਦੀ ਪੂਜਾ ਕਰਦੇ ਤੇ ਸਰੀਰ ਦੀ ਪੂਜਾ, ਵਿਅਕਤੀ ਦੀ ਪੂਜਾ ਕਰਦੇ ਸੀ, ਇਹ ਵਿਅਕਤੀ ਪੂਜਕ ਹੋ ਗਏ ਸੀ, ਸ਼ਕਤੀ ਛੱਡ ਦਿੱਤੀ ਸੀ। ਅਸੀਂ ਸ਼ਕਤੀ ਦੀ ਪੂਜਾ ਕਰਦੇ ਹਾਂ, ਇਹ ਵਿਅਕਤੀ ਦੀ ਪੂਜਾ ਕਰਦੇ ਨੇ, ਪੁਜਾਰੀ ਨੇ। ਬੇਸਿਕ ਫਰਕ ਹੈ ਸਾਡਾ ਇਹਨਾਂ ਦਾ।
ਠੀਕ।
ਇਹ ਠੀਕ ਹੈ ਵੀ ਰਾਮਚੰਦਰ ਉਹ ਜਿਹੜੇ ਸੋਢੀ ਬੰਸ ਹੈ ਜਾਂ ਬੇਦੀ ਬੰਸ ਹੈ, ਇਹ ਰਾਮਚੰਦਰ ਦੇ ਲਵ ਕੁਸ਼ ਦੇ ਵਿੱਚੋਂ ਨੇ, ਬੰਸ ਉਹੀ ਹੈ, ਪਰ ਪੁਜਾਰੀ ਅਸੀਂ ਉਹੀ ਹਾਂ ਜਿਹੜੇ ਉਦੋਂ ਕਰਦੇ ਸੀ। ਕਿਉਂਕਿ ਦਸਮ ਪਾਤਸ਼ਾਹ ਲਿਖਦੇ ਨੇ, ਏਕ ਕੋ ਛਾੜ ਅਨੇਕ ਭਜੈ ਸੁਖਦੇਵ ਪਰਾਸਰ ਬਿਆਸ ਝੁਠਾਨਿਓ। ਜੇ ਇੱਕ ਨੂੰ ਛੱਡ ਕੇ ਅਨੇਕਾਂ ਭਜਨ ਨੇ, ਜਿਵੇਂ ਹਿੰਦੂ ਭਜਦੇ ਦੇਵਤੇ ਜੁੜੇ ਹੋਏ ਨੇ ਦੇਵੀ ਦੇਵਤਿਆਂ ਨਾਲ, ਤਾਂ ਸੁਖਦੇਵ ਪਰਸਰਾਮ ਜਾਂ ਪਰਾਸਰ, ਸੁਖਦੇਵ ਪਰਾਸਰ ਬਿਆਸ ਇੱਕ ਹੀ ਹੈ, ਝੂਠੇ ਨੇ। ਉਹਨਾਂ ਦੇ ਗ੍ਰੰਥ ਪੜ੍ਹ ਕੇ ਦੇਖੋ, ਸਾਡੇ ਉਹ ਸਾਰੇ ਹੀ ਪੜ੍ਹੇ ਹੋਏ ਨੇ। ਇਹ ਰਾਮਾਕਾਂਤ ਨੂੰ ਉਹ ਪੜ੍ਹਨੇ ਚਾਹੀਦੇ ਨੇ। ਇਹ ਸਾਨੂੰ ਨਾ ਸਿਖਾਵੇ, ਸਾਤੋਂ ਸਿੱਖੇ ਕੁਛ। ਅਸੀਂ ਧਰਮ ਇੰਨਾ ਡੀਪਲੀ ਜਾਣਦੇ ਹਾਂ, ਇਹਨਾਂ ਦੇ ਫਰਿਸ਼ਤਿਆਂ ਨੂੰ ਨਹੀਂ ਪਤਾ ਕੀ ਹੁੰਦਾ ਧਰਮ। ਜਾਂ ਸਾਡੇ ਨਾਲ ਧਰਮ ਚਰਚਾ ਜਿੱਥੇ ਮਰਜ਼ੀ ਸ਼ੁਰੂ ਕਰੇ ਰਮਾਕਾਂਤ, ਜਾਂ ਕੋਈ ਹੋਰ ਜਿਹੜਾ ਇਹਨਾਂ ਜਿਹਦਾ ਧਰਮ ਚਰਚਾ ਕਰੇ ਟੈਲੀਵਿਜ਼ਨ ਤੇ, ਮੇਰੇ ਨਾਲ ਕਰੇ। ਅਸੀਂ ਇਹਨਾਂ ਨੂੰ ਚੈਲੰਜ ਕਰਦੇ ਹਾਂ। ਸਿੱਖ ਧਰਮ ਜੇ ਸੁਪੀਰੀਅਰ ਹੈ, ਅਸਲ ਦੇ ਵਿੱਚ ਸਿੱਖ ਧਰਮ ਦਾ ਹਿੱਸਾ ਇਹ ਨੇ, ਅਸੀਂ ਇਹਨਾਂ ਦਾ ਹਿੱਸਾ ਨਹੀਂ। ਸਿੱਖ ਧਰਮ ਆਦਿ ਧਰਮ ਹੈ, ਆਦਿ ਧਰਮ ਸਿੱਖ ਧਰਮ ਹੈ। ਇਹ ਜੇ ਛੱਡ ਗਏ ਉਸ ਧਰਮ ਨੂੰ, ਇਹ ਆ ਜਾਣ ਸਾਡੇ ਚ ਵਾਪਸ।
ਹਿੰਦੂ ਦਾ ਮਤਲਬ ਹੈ ਧਰਮ ਨੂੰ ਜਿਹੜਾ ਛੱਡ ਗਿਆ, ਸੱਚ ਧਰਮ ਨੂੰ ਜਿਹੜਾ ਛੱਡ ਗਿਆ ਉਹ ਹਿੰਦੂ ਹੈ। ਤੇ ਅਸੀਂ ਇਹ ਕਹਿੰਦੇ ਨੇ ਤੁਸੀਂ ਵੀ ਸੱਚ ਨੂੰ ਛੱਡ ਦਿਓ। ਉਹ ਕਮਲਿਓ, ਤੁਸੀਂ ਸੱਚ ਧਰਮ ਨੂੰ ਅਪਣਾਓ, ਸਾਤੋਂ ਨਾ ਛਡਾਓ।
ਹੂੰ
ਤੁਸੀਂ ਸੱਚ ਧਰਮ ਤੇ ਤੁਹਾਨੂੰ ਆਉਣਾ ਪਊਗਾ। ਇਹ ਨਹੀਂ, ਇੱਥੇ ਧਰਮ ਦੇ ਵਿੱਚ ਇਹ ਨਹੀਂ ਹੁੰਦਾ ਵੀ ਜ਼ਿਆਦਾ ਕੌਣ ਨੇ, ਤਦਾਦ ਦਾ ਮਤਲਬ ਨਹੀਂ ਹੁੰਦਾ। ਕੁਆਲਿਟੀ ਦੀ ਗੱਲ ਹੈ, ਕੁਆਂਟੀਟੀ ਦੀ ਗੱਲ ਕੋਈ ਨਹੀਂ ਹੁੰਦੀ ਧਰਮ 'ਚ। ਕੁਆਲਿਟੀ ਕਿਹਦੀ ਵਧੀਆ ਸੱਚ ਦੀ? ਉਹ ਸਿੱਖੇ ਸੀ ਜਿਨ੍ਹਾਂ ਨੇ ਹਿੰਦੁਸਤਾਨ ਆਜ਼ਾਦ ਕਰਾ ਲਿਆ ਕੁਛ ਹਿੱਸਾ। ਉਹ ਸਿੱਖ ਗੁਰੂਆਂ ਦੀ ਜਿਨ੍ਹਾਂ ਨੇ ਬਲੀ ਦੇ ਦਿੱਤੀ, ਬਲੀਦਾਨ ਕਰਤਾ ਤੁਹਾਡੇ ਖਾਤਰ ਜਿਹਨੇ ਹੋਊਗਾ। ਹੁਣ ਤੁਹਾਨੂੰ ਗੱਲਾਂ ਆਉਣ ਲੱਗ ਗਈਆਂ।
ਹੂੰ
ਇਹ ਇਹੀ ਸੀ ਜਿਨ੍ਹਾਂ ਨੇ ਮੰਨਿਆ ਵੀ ਸਾਡਾ Guru ਹੈ ਗੁਰੂ ਤੇਗ ਬਹਾਦਰ, ਅਸੀਂ ਉਹਨੂੰ Guru ਧਾਰਨ ਕਰ ਲਿਆ, ਅਸੀਂ ਸਿੱਖ ਹੋ ਗਏ। ਉਹਨੂੰ ਮੁਸਲਮਾਨ ਬਣਾ ਲਓ, ਅਸੀਂ ਬਣ ਜਾਂਗੇ। ਫਿਰ ਇਹਨਾਂ ਨੂੰ ਚਾਹੀਦਾ, ਇਹਨਾਂ ਨੇ ਵਾਅਦਾ ਕੀਤਾ ਹੋਇਆ ਇਹ ਸਿੱਖ ਬਣਦੇ ਕਿਉਂ ਨਹੀਂ?
ਹੂੰ
ਜਰਾ ਕੰਨ ਖੋਲ ਕੇ, ਅੱਖਾਂ ਖੋਲ ਕੇ ਗੱਲ ਕਰਨ, ਗੱਲ ਕਿਹਦੇ ਨਾਲ ਕਰਦਾ ਰਮਾਕਾਂਤ, ਸਮਝਿਆ ਨਹੀਂ? ਇਹ ਸਿੱਖ ਬਣਨ। ਬਾਕੀ ਰਹਿ ਗਈ ਅਯੁੱਧਿਆ ਦੀ ਗੱਲ। ਅਯੁੱਧਿਆ ਤੇ ਸਾਡਾ ਕਾਨੂੰਨੀ ਅਧਿਕਾਰ ਹੈ ਸਿੱਖਾਂ ਦਾ, ਕਾਨੂੰਨੀ ਸਾਡਾ ਵਾਰਸ ਅਸੀਂ ਹਾਂ ਅਯੁੱਧਿਆ ਦੀ ਧਰਤੀ ਦੇ ਵਾਰਸ। ਜੇ ਰਾਮਚੰਦਰ ਦੀ ਔਲਾਦ ਸੋਢੀ ਔਰ ਬੇਦੀ ਨੇ ਇਹ ਮੰਨਦੇ ਨੇ ਤਾਂ ਸਾਡਾ ਕਾਨੂੰਨੀ ਹੱਕ ਹੈ ਉਹਦੇ ਤੇ, ਵਾਰਸ ਅਸੀਂ ਹਾਂ। ਅਸੀਂ ਉੱਥੇ ਗੁਰਦੁਆਰਾ ਬਣਾਈਏ, ਜੋ ਮਰਜ਼ੀ ਬਣਾਈਏ, ਕੌਣ ਹੁੰਦੇ ਨੇ ਦਖਲ ਦੇਣ ਵਾਲੇ? ਜੇ ਚਾਹੁੰਦੇ ਨੇ ਵੀ ਅਸੀਂ ਉਹਨੂੰ ਆਜ਼ਾਦ ਕਰਾਈਏ, ਇਹ ਛੱਡ ਕੇ ਪਰੇ ਹੋ ਜਾਣ, ਫਿਰ ਮੁਸਲਮਾਨ ਜਾਣ, ਅਸੀਂ ਜਾਣੀਏ।
ਹੂੰ
ਅਸੀਂ ਜੋ ਮਰਜ਼ੀ ਉੱਥੇ ਬਣਾਈਏ, ਇਹਨਾਂ ਦੀ ਦਖਲ ਨਹੀਂ ਹੈ ਵਿੱਚ, ਕਿਉਂਕਿ ਧਾਰਮਿਕ ਅਸੀਂ ਹਾਂ, ਇਹ ਧਾਰਮਿਕ ਨਹੀਂ ਹੈਗੇ। ਇਹਨਾਂ ਦਾ ਧਰਮ ਛੱਡਿਆ ਹੋਇਆ। ਅਸੀਂ ਫੈਸਲਾ ਕਰਾਂਗੇ ਸਿੱਖ ਵੀ ਅਸੀਂ ਉੱਥੇ ਕੀ ਬਣਾਉਣਾ। ਜੇ ਇਹਨਾਂ ਨੂੰ ਮਨਜ਼ੂਰ ਹੈ ਇਹ ਪਿੱਛੇ ਹਟ ਜਾਣ, ਅਸੀਂ ਮੂਹਰੇ ਆ ਜਾਂਦੇ ਹਾਂ। ਸਾਨੂੰ ਇਹਨਾਂ ਦੀ ਮਦਦ ਦੀ ਵੀ ਲੋੜ ਨਹੀਂ ਹੈ ਹਿੰਦੂਆਂ ਦੀ। ਪਿੱਛੇ ਹਟ ਜਾਣ, ਮੁਸਲਮਾਨ ਜਾਣੀਏ, ਫਿਰ ਅਸੀਂ ਜਾਣ। ਅਸੀਂ ਮੁਸਲਮਾਨ ਦੇ ਨਾਲ ਇਕੱਲੇ ਹੀ ਸਮਝ ਲਾਂਗੇ, ਬਹਿ ਕੇ ਸਮਝ ਲਈਏ, ਜਿਵੇਂ ਮਰਜ਼ੀ ਸਮਝ ਲਈਏ।
ਹੂੰ।
ਇਹ ਪਿੱਛੇ ਹਟ ਜਾਣ। ਇਹ ਐਡੇ ਸਿਆਣੇ ਨਹੀਂ ਹਨ ਬਈ ਮੰਤਰ ਅਸੀਂ ਪੜਾਂਗੇ ਤੁਸੀਂ ਖੜ ਜੱਤ ਪਾ ਲੋ। ਗਏ ਜਮਾਨੇ। ਜਿੰਨਾ ਧਰਮ ਸਾਨੂੰ ਗਿਆਨ ਹੈ ਵਰਲਡ 'ਚ ਕਿਸੇ ਨੂੰ ਨਹੀਂ ਹੈਗਾ। ਇਹ ਠੀਕ ਹੈ ਸਿੱਖਾਂ ਨੇ ਛੱਡਤਾ ਸੀ ਧਰਮ ਪਿੱਛੇ, ਤੁਸੀਂ ਛਡਾਤਾ ਸੀ ਸਿੱਖਾਂ ਤੋਂ ਵੀ, ਪਰ ਅਸੀਂ ਫੇਰ ਲੱਭ ਲਿਓ, ਸਾਰੀ ਗੱਲ ਲੱਭ ਲਈ ਸਾਡੀ, ਸਾਰੀ ਸਾਡੇ ਸਮਝ ਆ ਗਈ ਗੱਲ। ਤੁਹਾਡੇ ਕੋਲ ਕੋਈ ਬੰਦਾ ਨਹੀਂ ਸਾਡਾ ਮੁਕਾਬਲਾ ਕਰਨ ਜੋਗਾ Sikhi ਦੇ ਵਿੱਚ। ਹਾਂ, ਸਾਡੇ ਜਿਹੜੇ ਜੋ ਬਾਹਰ ਜਿਹਨਾਂ ਕੋਲ ਪਾਵਰ ਹੈ, ਜਿਹੜੇ ਗੁਰਦੁਆਰੇ ਜਿਹੜੇ, ਉਹਨਾਂ ਨੂੰ ਪੂਰਾ ਗਿਆਨ ਹੈ ਨਹੀਂਗਾ, ਤੇ ਸਾਨੂੰ ਪਤਾ ਇਸ ਗੱਲ ਦਾ ਪੂਰਾ ਨਹੀਂ ਹੈ, ਹੈ ਉਹਨਾਂ ਨੂੰ ਵੀ ਬਥੇਰਾ, ਤੁਹਾਡੇ ਨਾਲੋਂ ਜ਼ਿਆਦਾ ਉਹਨਾਂ ਨੂੰ ਵੀ, ਇਹਨਾਂ ਨੂੰ ਉਹਨਾਂ ਨੂੰ ਵੀ ਜ਼ਿਆਦਾ ਹੈ, ਸਾਡੇ ਬੰਦਿਆਂ ਸਾਰਿਆਂ ਨੂੰ ਜ਼ਿਆਦਾ ਹੈ, ਇਹਨਾਂ ਨੂੰ ਜ਼ਿਆਦਾ ਹੈ।
ਪਰ ਪੂਰਾ ਹੋਣਾ ਇੱਕ ਹੋਰ ਗੱਲ ਹੈ, ਜ਼ਿਆਦਾ ਹੋਣਾ ਹੋਰ ਗੱਲ ਹੈ। ਇਹ ਛੱਡ ਕੇ ਪਰੇ ਹੋ ਜਾਣ।
ਨਹੀਂ, ਇੱਕ ਸਵਾਲ ਹੈ ਜੀ, ਸਿੱਖਾਂ ਦਾ ਕਾਨੂੰਨੀ ਹੱਕ ਕਿਵੇਂ ਹੈ ਜੀ ਉੱਥੇ ਰਾਮ ਜਨਮ,
ਜਦ ਦਸਮ ਪਾਤਸ਼ਾਹ Dasam Granth 'ਚ ਲਿਖਦੇ ਨੇ ਬਈ ਜਿਹੜੇ ਬੇਦੀ ਨੇ ਉਹ ਕੁਸੂ ਦੀ ਔਲਾਦ ਹੈ, ਜਿਹੜੇ ਲਵੀ ਨੇ ਸੋਢੀ ਦੀ ਔਲਾਦ ਹੈ। ਸੋਢੀਆਂ ਜੋ ਨੇ, ਸੋਢੀਆਂ ਬੇਦੀਆਂ ਨੇ, Guru ਨੇ Nanak ਬੇਦੀ ਹੈ, ਦਸਮ ਪਾਤਸ਼ਾਹ ਸੋਢੀ ਹੈ। ਤੇ ਸਿੱਖਾਂ ਦਾ ਹੱਕ ਹੋਇਆ ਔਰ ਕਿਹਦਾ ਹੋਇਆ? ਹੱਕ ਕਿਹਦਾ ਹੋਇਆ? ਪਿਓ ਦੀ ਔਲਾਦ ਤੇ। ਫਿਰ ਖਾਲਸੇ ਨੂੰ ਦਸਮ ਪਾਤਸ਼ਾਹ ਵਸੀਅਤ ਕਰਕੇ Dasam Granth ਦੇ ਵਿੱਚ ਸਾਡਾ ਕਾਨੂੰਨੀ ਹੱਕ ਹੈ ਉੱਥੇ। ਅਸੀਂ ਤਾਂ ਲੜਾਈ ਚਾਹੁੰਦੇ ਨਹੀਂ। ਇਹ ਜਿਹੜੀ ਜ਼ਮੀਨ ਦੀ ਲੜਾਈ ਹੈ ਨਾ, ਸਾਡੀ ਲੜਾਈ ਹੈ ਜਿਹੜੀ ਆਤਮਾ ਵਿਕਾਰਾਂ ਨਾਲ ਲੜਾਈ ਹੈ ਸਾਡੀ। ਜ਼ਮੀਨ ਦੇ ਟੁਕੜੇ ਖਾਤਰ ਸਾਡੀ ਕੋਈ ਲੜਾਈ ਨਹੀਂ। ਮੂਰਤੀ ਪੂਜਾ ਅਸੀਂ ਮੂਰਤੀ ਪੂਜ ਕੇ ਨਹੀਂ ਹੈਗੇ, ਪਹਿਲੀ ਤਾਂ ਗੱਲ ਇਹ ਹੈ। ਜਦ ਅਸੀਂ ਮੂਰਤੀ ਪੂਜਾ ਤੋਂ ਖਿਲਾਫ ਹਾਂ ਤੇ ਅਸੀਂ ਇਹਨਾਂ ਨੂੰ ਮੰਦਰ ਉੱਥੇ ਮੂਰਤੀ ਪੂਜਾ ਤੇ ਅਸੀਂ ਦਖਲ ਦਈਏ ਕਿਉਂ? ਅਸੀਂ ਤਾਂ ਮੂਰਤੀ ਪੂਜਾ ਤੇ ਖਿਲਾਫ ਹਾਂ। ਜਫਰਨਾਮਾ ਪੜ੍ਹ ਲਵੇ, ਦਸਮ ਪਾਤਸ਼ਾਹ ਦਾ ਲਿਖਿਆ ਹੋਇਆ ਕੀ ਲਿਖਿਆ ਹੋਇਆ। ਔਰੰਗਜ਼ੇਬ ਨੂੰ ਲਿਖਿਆ ਸੀ ਵੀ ਤੂੰ ਵੀ ਮੂਰਤੀ ਤੋਂ ਖਿਲਾਫ ਹੈ, ਮੈਂ ਵੀ ਮੂਰਤੀ ਤੋਂ ਖਿਲਾਫ ਹਾਂ। ਇਹ ਗੁਰੂ ਤੇਗ ਬਹਾਦਰ ਨੂੰ ਕਿਹਾ ਸੀ ਉਹਨਾਂ ਨੇ ਵੀ ਤੁਸੀਂ ਕਾਹਦੇ ਆ ਗਏ, ਤੁਸੀਂ ਵੀ ਮੂਰਤੀ ਪੂਜਾ ਤੋਂ ਖਿਲਾਫ ਹਾਂ, ਅਸੀਂ ਵੀ ਖਿਲਾਫ ਹਾਂ। ਮੂਰਤੀ ਪੂਜਾ ਤੋਂ ਅਸੀਂ ਖਿਲਾਫ ਹਾਂ, ਖਿਲਾਫ ਰਹਾਂਗੇ। ਮੂਰਤੀ ਪੂਜਾ ਸਾਨੂੰ ਬਰਦਾਸ਼ਤ ਨਹੀਂ ਹੈ, ਤੁਹਾਨੂੰ ਹੋਊ। ਮੂਰਤੀ ਪੂਜਾ ਮਾਇਆ ਦੀ ਪੂਜਾ। ਜਿੱਥੇ ਤੱਕ ਮੁਸਲਮਾਨਾਂ ਦੇ ਕਬਜ਼ੇ ਦੀ ਗੱਲ ਹੈ, ਖੋਹ ਕੇ ਤੁਹਾਨੂੰ ਦੇ ਦਈਏ, ਉਹ ਗੱਲ ਗਈ। ਉੱਥੇ ਮੂਰਤੀ ਪੂਜਾ ਸ਼ੁਰੂ ਕਰ ਦਿਓ ਤੁਸੀਂ, ਉਦੋਂ ਤਾਂ ਮਸਜਿਦ ਚੰਗੀ ਹੈ ਸਾਨੂੰ ਉੱਥੇ। ਮੂਰਤੀ ਪੂਜਾ ਨਾਲੋਂ ਸਾਨੂੰ ਮਸੀਤ ਚੰਗੀ ਹੈ ਉੱਥੇ। ਉਹ ਵੀ ਅੱਲਾ ਦਾ, ਅੱਲਾ ਇੱਕੋ ਹੀ ਗੱਲ ਹੈ। ਸਾਡੇ ਵਾਸਤੇ ਅੱਲਾ ਵੀ ਉਹੀ ਹੈ, ਸਾਡੇ ਵਾਸਤੇ ਭਗਵਾਨ ਸ਼ਿਵ, ਸਾਡੇ ਵਾਸਤੇ ਸਾਰੇ ਉਹੀ ਨੇ। ਅਸੀਂ ਨਿਰਾਕਾਰ ਦੇ ਰੋਏ ਹੈ, ਸ਼ਿਵ ਭਗਵਾਨ ਗੋਬਿੰਦ ਸਾਡੇ ਨਿਰਾਕਾਰ ਵਾਸਤੇ ਹੀ ਨੇ ਸਾਰੇ ਲੋਕ। ਕਿਸੇ ਬੰਦੇ ਵਾਸਤੇ ਅਸੀਂ ਨਹੀਂ ਕਹਿੰਦੇ ਇਹ ਲਫ਼ਜ਼ ਵਰਤੇ। ਜੇ ਬੰਦੇ ਵਾਸਤੇ ਜਿਹੜਾ ਰਮਾਕਾਂਤ ਕਹਿੰਦਾ ਨਾ, ਮੈਂ ਸੁਣ ਕੇ ਆਇਆ, ਉਹ Dasam Granth ਦੇ ਪੜ੍ਹ ਲਵੇ ਜਿਹੜਾ ਪਾਇਆ ਹੋਇਆ ਉੱਥੇ, ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਬਣਾਏ, ਕ੍ਰਿਸ਼ਨ ਨੂੰ ਗੋਬਿੰਦ ਕਹਿੰਦੇ ਨੇ ਦਸਮ ਪਾਤਸ਼ਾਹ ਨੇ, ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਬਣਾਏ, ਕਿਤੇ ਰਾਮ ਸੇ ਵੇਟ ਡਾਰੇ ਉਪਾਏ। ਉਹ ਤਾਂ ਇਹ ਲਿਖਦੇ ਨੇ, ਸਾਰਾ Dasam Granth ਪੜ੍ਹ ਲੈਣ, ਫੇਰ ਉਹਨਾਂ ਦੀਆਂ ਅੱਖਾਂ ਖੁੱਲ ਜਾਣਗੀਆਂ। ਇਹ ਨਾ ਕਹਿਣ ਵੀ ਅਸੀਂ ਪੜ੍ਹੇ ਲਿਖੇ ਆ, ਵੀ ਇਹ ਹਨੀ ਅਨਪੜ੍ਹ ਨੇ ਸਿੱਖ। ਉਹ ਗੱਲ ਬਹੁਤ ਦੂਰ ਚਲੀ ਗਈ। ਉਹ 200 ਸਾਲ ਪਹਿਲਾਂ ਇਹ ਗੱਲ ਸੀਗੀ, ਹੁਣ ਨਹੀਂ ਹੈ ਇਹ। 100 ਸਾਲ ਪਹਿਲਾਂ ਵੀ ਸੀ ਇਹ ਗੱਲ, ਹੁਣ ਨਹੀਂ ਹੈ ਇਹ, ਹੁਣ ਖਤਮ ਹੋ ਗਈ ਇਹ ਗੱਲ। ਜਿੰਨੀ ਅਸੀਂ ਖੋਜ ਕਰ ਲਈ ਧਰਮ ਦੀ, ਤੁਹਾਡੇ ਕੋਲ ਹੈ ਨਹੀਂ ਕਿਸੇ ਕੋਲ। ਜੇ ਹੋਵੇ ਤਾਂ ਦੇਖ ਲਓ, ਆ ਮੁਕਾਬਲਾ ਕਰ ਲਓ। ਹਾਂ, ਸਾਡੇ ਜਿੰਨੀ ਹੋ ਸਕਦੀ ਹੈ ਕਿਸੇ ਦੀ, ਜੇ ਪੂਰੀ ਵੇਦ ਦੀ ਸਮਝ ਉਨੀ ਹੋ ਸਕਦੀ ਹੈ। ਸਾਨੂੰ ਪੂਰੀ ਬ੍ਰਹਮ ਗਿਆਨ ਦੀ ਸਮਝ ਹੈ, ਆਤਮ ਗਿਆਨ ਦੀ ਸਮਝ ਸਾਨੂੰ ਪੂਰੀ ਹੈ। ਤੁਹਾਡੇ ਕੋਲ ਕੋਈ ਸੰਤ ਹੈ, ਸੰਤਾਂ ਨੂੰ ਹੈ ਤੁਹਾਡੇ 'ਚ ਕੁਛ, ਜਿਹੜੇ ਸੰਤਾਂ ਨੂੰ ਬ੍ਰਹਮ ਗਿਆਨ ਦੀ ਸਮਝ ਆ, ਉਹ ਤੁਹਾਨੂੰ ਗਾਲਾਂ ਕੱਢਦੇ ਨੇ। ਸਾਡੇ ਨਾਲ ਉਹਨਾਂ ਦਾ ਮੇਲ ਹੈ, ਅਸੀਂ ਜਾਣਦੇ ਉਹਨਾਂ ਨੂੰ, ਹਿੰਦੂ ਨੇ ਉਹ ਵੀ। ਨਹੀਂ ਤਾਂ ਹਿੰਦੂ ਉਹਨਾਂ ਨੂੰ ਸਮਝਦੇ ਨਹੀਂ।
ਸੰਤ ਦੀ ਤਾਂ ਕੋਈ ਹਿੰਦੂ ਨਹੀਂ ਅਸੀਂ ਸਮਝਦੇ ਉਹਨਾਂ ਨੂੰ, ਅਸੀਂ ਨਹੀਂ ਹਿੰਦੂ ਕਹਿੰਦੇ। ਹਿੰਦੂ ਇੱਕ ਗਾਲ ਹੈ, ਅਸੀਂ ਸਮਝਦੇ ਹਿੰਦੂ ਘਟੀਆ ਸ਼ਬਦ ਹੈ, ਕਿਸੇ ਨੂੰ ਹਿੰਦੂ ਕਹਿਣਾ। ਹਿੰਦੂ ਤਾਂ ਘਟੀਆ ਸ਼ਬਦ ਹੈ। ਹਿੰਦੂ ਦਾ ਅਰਥ ਹੁੰਦਾ ਉਹਨਾਂ ਦੀ ਡਿਕਸ਼ਨਰੀ, ਹਿੰਦੂ ਦਾ ਅਰਥ ਹੈ ਘਟੀਆ, ਪਰ ਉਹਨਾਂ ਦਾ ਜ਼ੋਰ ਸੀ, ਉਹ ਤੁਹਾਨੂੰ ਹਿੰਦੂ ਕਹਿਣ ਲੱਗੇ, ਤੁਸੀਂ ਤਸਲੀਮ ਕਰ ਲਿਆ ਹਿੰਦੂ। ਅਸੀਂ ਬਗਾਵਤ ਕਰਤੀ, ਬਾਗੀ ਹੋ ਗਏ ਉਹਨਾਂ ਦਾ, ਅਸੀਂ ਲੜੇ ਭਿੜੇ ਮਰੇ ਤੁਹਾਡਾ ਮੁਸਲਮਾਨਾਂ ਨਾਲ। ਅਸੀਂ ਆਪਣਾ ਸਿੱਖ Khalsa ਆਪਣੀ ਹੋਂਦ ਵੱਖਰੀ ਕਰ ਲਈ ਹਿੰਦੂਆਂ ਨਾਲੋਂ, ਸਿੱਖ ਅਸੀਂ ਹਿੰਦੂ ਨਹੀਂ ਹੈਗੇ। ਕਿਉਂ? ਹਿੰਦੂ ਇੱਕ ਗੁਲਾਮੀ ਦਾ ਪ੍ਰਤੀਕ ਲਫ਼ਜ਼ ਹੈ। ਹਿੰਦੂ ਤਾਂ ਗੁਲਾਮੀ ਦਾ ਪ੍ਰਤੀਕ ਹੈ ਲਫ਼ਜ਼, ਸ਼ਬਦ ਹਿੰਦੂ ਦਾ ਗੁਲਾਮੀ ਦਾ ਪ੍ਰਤੀਕ। ਅਸੀਂ ਗੁਲਾਮ ਨਹੀਂ ਹੈਗੇ, ਨਾ ਅਸੀਂ ਅੱਜ ਗੁਲਾਮ ਹਾਂ, ਨਾ ਕੱਲ੍ਹ ਗੁਲਾਮ ਹਾਂ, ਨਾ ਅਸੀਂ ਗੁਲਾਮ ਹੋਈਏ ਨਾ ਰਹੀਏ। ਹਾਂ, ਤੁਸੀਂ ਗੁਲਾਮੀ ਤੋਂ ਬਾਹਰ ਜੇ ਜੂੜੇ ਚੋਂ ਨਿਕਲਣ ਤਾਂ ਸਿੱਖ ਬਣ ਜਾਓ। ਬਾਕੀ ਜੇ ਉਹ ਇਹ ਸਮਝਦਾ ਇਹਦੇ 'ਚ ਕੋਈ ਗਲਤੀ, ਮੈਨੂੰ ਜਵਾਬ ਦੇਵੇ, ਜਿੱਥੇ ਮਰਜ਼ੀ ਡਿਬੇਟ ਕਰ ਲਵੇ, ਚਰਚਾ ਕਰ ਲਵੇ। ਜੇ ਉਹਨੂੰ ਇਤਰਾਜ਼ ਹੈ ਇਸ ਗੱਲ ਤੇ ਤਾਂ ਗ੍ਰੰਥਾਂ ਦੇ ਵਿੱਚ ਚਰਚਾ ਕਰ ਲਵੇ ਇਸ ਗੱਲ ਦੀ।